ਜਿਹਦੀ ਪਾਵਰ ਲਿਖਣ ਦਾ ਚੇਤਾ ਹੀ ਭੁੱਲ ਗਿਆ ਉਹਨਾਂ ਨੂੰ। ਵਾਹ, ਇਹ ਆਸ਼ਾ ਹੈ ਸਰੋਵਰ ਸਿੰਘ ਜੀ। ਵਾਹ ਜੀ ਵਾਹ, ਇਹਦੀ ਕੋਈ ਪਾਵਰ ਨਹੀਂ ਤੇ ਦੂਜੇ ਪਾਸੇ 50 ਪਾਵਰ ਹੈ। ਵਾਹ ਜੀ ਵਾਹ ਜੀ ਵਾਹ। ਉਧਰ ਕਾਲੇ ਦੁਬਈ ਹੁਣੀ ਪੂਰੀ ਮਿੱਤਰ ਮੰਡਲੀ ਜਿਹੜੀ ਬੈਠੀ ਹੈ, ਮੈਚ ਦੇਖ ਰਹੇ ਨੇ ਟਰੈਕਟਰਾਂ ਦੇ। ਇਹ ਕਾਲੀ ਕਮੈਰੋ, ਵਾਹ ਜੀ ਵਾਹ। PB 57 6084 jeep ਹੈ ਜਿਹਦੀ ਹੈਗੀ, ਪਾਸੇ ਕਰ ਲੋ। 6084। 500 ਸ਼ੇਰੇ ਵੱਲੋਂ, 500 ਆਮਣੇ ਵੱਲੋਂ। ਇਹ ਬਾਈ ਜੀ ਹਨੀ, ਜੇ ਤੂੰ ਜਿੱਤ ਗਿਆ ਤੇ 5000 ਰੁਪਈਆ ਹੋ ਗਿਆ। ਇਹ ਨਾਂ ਲਿਖ ਲਓ, ਇਹ ਮੁੱਕਰ ਨਾ ਜਾਣ ਸਾਰੇ। 5000 ਰੁਪਈਆ ਬਾਈ ਜੀ, 5-500 ਕਰਕੇ। ਸ਼ੇਰੇ ਵੱਲੋਂ ਉਹ ਵੀ 500 ਰੁਪਈਆ ਮੇਰੇ ਵੀਰੋ ਸਾਡਾ ਵੀਰ ਨੋਟ ਕਰਾ ਗਿਆ ਹੈ। ਧੀਰੇ ਸਰਪੰਚ ਵੱਲ, ਧੀਰੇ ਪ੍ਰਧਾਨ ਵੱਲੋਂ ਵੀ 500 ਰੁਪਈਆ, ਝੰਡੇ ਸਰਪੰਚ ਸਾਬਕਾ ਉਹਨਾਂ ਵੱਲੋਂ ਵੀ 500 ਰੁਪਈਆ। ਹਾਂ, 5-500 ਕਰਕੇ ਆਪਾਂ 25,000 ਪੂਰਾ ਕਰ ਲੈਣਾ ਅਗਲੇ ਸਾਲ ਦਾ ਨਾਮ। ਠੀਕ ਹੈ। ਹਾਂ, ਆਹ ਵੇਖੋ ਬਾਈ ਜੀ, ਹੁਣ ਝੰਡਾ ਕੌਣ ਸਿੱਟੂਗਾ? ਹਾਂ, ਆ ਠਹਿਰ ਜਾ, ਉਹਨੂੰ ਰੇਸ ਫੜ ਲੈਣ ਦੀ। ਹਾਂ, ਆ ਠਹਿਰ ਜਾ, ਲੀਹ ਤੇ ਆ ਜਾ ਬਾਈ, ਰੇਸ ਕਰ ਲੈਣ ਦੀ, ਰੇਸ ਕਰ ਲੈਣ ਦੀ ਉਹਨੂੰ ਆਸ਼ੇ ਵਾਲੇ ਨੂੰ। ਇਹ ਤਾੜੀ ਮਾਰ ਦਿਓ। ਆਹ ਕੀ ਹੋ ਗਿਆ? ਓਏ ਓ ਬੱਲੇ, ਓ ਬੱਲੇ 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 ਬੱਲੇ। ਏ ਓਏ ਆ ਕੀ ਹੋ ਗਿਆ? ਓ ਸਵਾਦ ਆ ਗਿਆ, ਉਹਨੇ ਢਿੱਲਾ ਛੱਡਤਾ। ਆਸ਼ੇ ਦੀ ਰੇਸ ਨਹੀਂ ਕਰਦਾ ਜਦੋਂ ਕਰੂ ਬਾਈ, ਪਾਲੇ ਤੋਂ ਮੋੜ ਕੇ ਲਿਆਈ ਹੈ ਮਾਂ ਦਾ ਪੁੱਤ, ਪਾਲੇ ਤੋਂ ਮੋੜੀ, ਪਾਲੇ ਤੋਂ, ਪਾਲੇ ਤੋਂ। ਉਹ ਹੁੱਕ ਉੱਚੀ ਆ ਉਹਦੀ, ਕੋਈ ਨਹੀਂ, ਹੁੱਕ ਉੱਚੀ ਹੈ। ਠੀਕ ਹੈ, ਠੀਕ ਹੈ, ਠੀਕ। ਉਹ ਨੱਪ ਦੇ ਰੇਸ। ਏ
ਮੇਰੇ ਪਿੰਡ ਪੰਡੋਰੀ ਦੇ ਲੋਕੀ।
ਏ ਏ ਓ ਬੱਲੇ, ਓ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਓ ਬਹਿ ਜਾਓ। ਓ ਬੱਲੇ, ਆਹ ਸਵਾਦ ਆ ਗਿਆ ਯਾਰ। ਓ ਬੱਲੇ, ਓ ਬੱਲੇ ਬੱਲੇ, ਓ ਯਾਰ ਆਹ ਸਵਾਦ ਆ ਗਿਆ। ਓ ਬਹਿ ਜਾਓ, ਓ ਬਹਿ ਜਾਓ। ਓਏ ਆ ਕੀ ਬਣ ਗਿਆ? ਜਾਣ ਦੇ, ਜਾਣ ਦੇ, ਜਾਣ ਦੇ। ਓ ਬਹਾ ਲਾਂਗੇ, ਬਹਾ ਲਾਂਗੇ, ਬਹਾ ਲਾਂਗੇ, ਬਹਾ ਲਾਂਗੇ। ਬਸ ਰੋਕ ਦੇ, ਰੋਕ ਦੇ, ਓ ਰੋਕ ਦੇ, ਰੋਕ ਦੇ, ਰੋਕ ਦੇ, ਬਸ ਬਸ।